ਦੋ ਕੁੜੀਆਂ ਦੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ, ਟੋਟਲ 10 ਰਿਸ਼ਤੇ ਨੇ, ਇੱਕ ਕੁੜੀ ਮੰਗਲੀਕ ਆ। ਸਾਰੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਨੇ ਤੇ ਬੇਨਤੀ ਹੈ, ਜਿਸ ਤਰ੍ਹਾਂ ਦਾ ਪਰਿਵਾਰ ਨੇ ਲਿਖਾਇਆ ਹੈ, ਡਾਟੇ ਨੂੰ ਸਮਝ ਕੇ ਫਿਰ ਫੋਨ ਕਰੋ ਜੀ। ਪਹਿਲਾ ਰਿਸ਼ਤਾ ਜ਼ਿਲ੍ਹਾ ਜਲੰਧਰ ਤੋਂ ਆ ਜੀ, ਕੈਨੇਡਾ ਦੇ ਵਿੱਚ ਆ ਕੁੜੀ, ਕੈਨੇਡਾ ਵਿਜ਼ਟਰ ਵੀਜ਼ਾ ਤੇ ਆ, ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ, ਕੱਦ ਕਾਠ, ਭੈਣ ਭਾਈ ਸਭ ਕੁਝ ਲਿਖਿਆ ਹੁੰਦਾ। ਹੇਠਾਂ ਲਾਲ ਪੱਟੀ 'ਚ ਦੋ ਪਰਿਵਾਰ ਦੇ ਨੰਬਰ ਦਿੱਤੇ ਹੋਏ ਆ। ਅਗਲਾ ਰਿਸ਼ਤਾ ਆਰ ਬੰਗ ਜਲੰਧਰ ਤੋਂ ਆ, ਮੁੰਡਾ ਕੈਨੇਡਾ ਦੇ ਵਿੱਚ ਹੈ, ਕੈਨੇਡਾ ਕੈਲਗਰੀ, ਇਲੈਕਟ੍ਰੀਸ਼ੀਅਨ ਹੈ ਤੇ ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਭੈਣ ਭਰਾ ਕੋਈ ਨਹੀਂ, ਇਕੱਲਾ ਮੁੰਡਾ। ਸਾਰਾ ਡਾਟਾ ਪੜ੍ਹੋ, ਸਮਝੋ, ਲਾਲ ਪੱਟੀ 'ਚ ਦੋ ਪਰਿਵਾਰ ਦੇ ਨੰਬਰ ਦਿੱਤੇ ਹੋਏ ਆ। ਸਕਰੀਨਸ਼ਾਟ ਲੈ ਲਿਆ ਕਰੋ ਜਾਂ ਸਕਰੀਨ ਰੋਕ ਲਿਆ ਕਰੋ, ਫਿਰ ਪਰਿਵਾਰ ਨਾਲ ਗੱਲ ਕਰੋ। ਤੇ ਅਗਲਾ ਰਿਸ਼ਤਾ ਕੈਨੇਡਾ ਦੇ ਵਿੱਚ ਆਪਣਾ ਘਰ-ਬਾਰ ਹੈ, 10 ਕਿੱਲੇ ਜ਼ਮੀਨ ਹੈ, ਸਭ ਕੁਝ ਸੈਟਲਡ ਹੈ ਕੈਨੇਡਾ ਦੇ ਵਿੱਚ। ਚੰਗੀ ਤਰ੍ਹਾਂ ਪੜ੍ਹ ਕੇ ਪਰਿਵਾਰ ਦੇ ਦੋ ਨੰਬਰ ਨੇ। ਅਗਲਾ ਰਿਸ਼ਤਾ ਜ਼ਿਲ੍ਹਾ ਬਠਿੰਡਾ ਤੋਂ ਹੈ, ਮੁੰਡੇ ਨੇ ਬੀਏ ਕੀਤੀ ਹੋਈ ਹੈ, ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਜੌਬ ਟਰੱਕਿੰਗ ਦੀ ਹੈ, 2.5 ਕਿੱਲੇ ਜ਼ਮੀਨ ਹੈ, ਮੁੰਡਾ ਡਿਵੋਰਸਡ ਹੈ, ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਸਭ ਕੁਝ ਪੜ੍ਹ ਕੇ ਪਰਿਵਾਰ ਨਾਲ WhatsApp number ਦਿੱਤਾ ਹੋਇਆ ਬਾਹਰਲੇ, ਗੱਲ ਕਰੋ। ਅਗਲਾ ਰਿਸ਼ਤਾ ਜ਼ਿਲ੍ਹਾ ਮੋਗਾ ਤੋਂ ਹੈ ਜੀ, ਇਹ ਮੁੰਡਾ ਵੀ ਕੈਨੇਡਾ ਤੋਂ ਹੀ ਹੈ, ਕੈਨੇਡਾ ਦੇ ਵਿੱਚ ਪੀਆਰ ਹੈ, 5 ਕਿੱਲੇ ਜ਼ਮੀਨ ਹੈ। ਸਾਰਾ ਡਾਟਾ ਸਮਝੋ, ਪੜ੍ਹੋ, ਕੱਲਾ ਕੱਲਾ ਮੁੰਡਾ ਜੀ, ਭੈਣ ਭਰਾ ਕੋਈ ਨਹੀਂ, ਡਾਇਰੈਕਟ ਪਰਿਵਾਰ ਨਾਲ ਗੱਲ ਕਰੋ। ਤੇ ਅਗਲਾ ਰਿਸ਼ਤਾ ਨੋਟ ਕਰੋ ਜੀ, ਗੁਰਦਾਸਪੁਰ ਤੋਂ ਹੈ, ਬਠਿੰਡਾ ਇਹ ਵੀ, ਸੌਰੀ, ਕੈਨੇਡਾ, ਮੁੰਡਾ ਪੀਆਰ ਹੈ, ਰੈਗੂਲਰ ਜੌਬ ਹੈ ਬਰੈਂਪਟਨ ਦੇ ਵਿੱਚ। ਸਾਰਾ ਡਾਟਾ ਪੜ੍ਹ ਕੇ, ਸਮਝ ਕੇ ਫਿਰ ਪਰਿਵਾਰ ਨਾਲ ਗੱਲ ਕਰੋ, ਲਾਲ ਪੱਟੀ 'ਚ ਨੰਬਰ। ਅਗਲਾ ਰਿਸ਼ਤਾ ਫਿਰ ਜ਼ਿਲ੍ਹਾ ਫਰੀਦਕੋਟ ਤੋਂ ਹੈ ਜੀ, ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਮੁੰਡਾ ਇੰਡੀਆ ਹੈ, 3 ਕਿੱਲੇ ਜ਼ਮੀਨ ਆ, ਨਿਹਾਲ ਸਿੰਘ ਵਾਲਾ ਬਰਨਾਲਾ ਰੋਡ ਤੇ ਚਾਰ ਪਲਾਟ ਨੇ ਫਰੀਦਕੋਟ, ਮਾਤਾ ਪਿਤਾ ਗਜ਼ਟਿਡ ਅਫਸਰ ਨੇ, ਪੀਆਰ ਅਪਲਾਈ ਕੀਤੀ ਹੈ ਕੈਨੇਡਾ ਦੀ। ਸਾਰਾ ਪੜ੍ਹ ਕੇ ਗੱਲ ਕਰੋ। ਅਗਲਾ ਰਿਸ਼ਤਾ ਅੰਮ੍ਰਿਤਸਰ ਸਾਹਿਬ ਤੋਂ ਹੈ, ਸੌਫਟਵੇਅਰ ਇੰਜੀਨੀਅਰ ਹੈ, 11 ਕਿੱਲੇ ਜ਼ਮੀਨ ਹੈ, ਅਰਬਨ ਪ੍ਰਾਪਰਟੀ ਹੈ, ਭਰਾ ਕੋਈ ਨਹੀਂ, ਇਕੱਲਾ ਮੁੰਡਾ। ਸਾਰਾ ਡਾਟਾ ਸਮਝੋ, ਫਿਰ ਪਰਿਵਾਰ ਨਾਲ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਜ਼ਿਲ੍ਹਾ ਬਠਿੰਡਾ ਤੋਂ ਹੈ, ਕੈਨੇਡਾ ਦੇ ਵਿੱਚ ਆ ਮੁੰਡਾ, ਇਹ ਵੀ ਮੁੰਡਾ ਇਕੱਲਾ ਇਕੱਲਾ ਹੈ, ਨਾ ਭੈਣ ਨਾ ਭਰਾ, Canada Saskatchewan Regina, work full time ਹੈ, 9 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ, ਇਕੱਲਾ ਇਕੱਲਾ ਮੁੰਡਾ ਜੀ। ਸਾਰਾ ਡਾਟਾ ਪੜ੍ਹ ਕੇ ਗੱਲ ਕਰੋ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ, ਕੁੜੀ ਮੰਗਲੀਕ ਹੈ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪ੍ਰਾਈਵੇਟ ਟੀਚਰ ਹੈ। ਮੁੰਡੇ ਵਾਲੀ ਕਾਲਮ ਨੂੰ ਧਿਆਨ ਨਾਲ ਪੜ੍ਹ ਲਿਓ, ਸਾਰਾ ਡਾਟਾ ਸਮਝ ਕੇ ਫਿਰ ਕੁੜੀ ਦੇ ਪਰਿਵਾਰ ਨਾਲ ਲਾਲ ਪੱਟੀ ਵਾਲੇ ਨੰਬਰ ਤੇ ਗੱਲ ਕਰ ਸਕਦੇ ਹੋ। ਹਰੇਕ ਰਿਸ਼ਤਾ ਤੁਹਾਡੇ ਕੋਲੇ ਪਹੁੰਚੇ, ਚੈਨਲ ਸਬਸਕ੍ਰਾਈਬ ਵਾਲਾ ਬਟਨ ਦੱਬ ਦਿਓ ਜੀ। ਐਡ ਪਵਾਉਣ ਲਈ ਹੇਠਾਂ ਸਾਡਾ ਨੰਬਰ।